ਤੇ ਮਹਿਜ਼ ਪੰਜ ਛੇ ਦਿਨਾਂ ਦੇ ਵਿੱਚ ਨੌ ਸੌ ਸਤੱਤਰ ਵਾਰਡ ਜਿਹੜੇ ਪੂਰੇ ਪੰਜਾਬ ਦੇ ਵਿੱਚ ਜਿੱਥੇ ਇਲੈਕਸ਼ਨ ਹੋਣ ਜਾ ਰਹੀ ਹੈ, ਉਹਦੇ ਵਿੱਚੋਂ ਐਪਲੀਕੇਸ਼ਨਸ ਮੰਗੀਆਂ ਗਈਆਂ ਸਕਰੀਨਿੰਗ ਕਮੇਟੀਆਂ ਦੇ ਜ਼ਰੀਏ। ਹਰ ਕਾਰਪੋਰੇਸ਼ਨ ਦੀ, ਹਰ ਨਗਰ ਪੰਚਾਇਤ ਦੀ, ਮਿਊਨਿਸਪਲ ਕਮੇਟੀ ਦੀ ਅਲੱਗ ਸਕਰੀਨਿੰਗ ਕਮੇਟੀ ਬਣਾਈ ਗਈ ਤਾਂ ਕਿ ਗਰਾਊਂਡ ਤੋਂ ਜਿਹੜਾ ਫੀਡਬੈਕ ਹੈ ਉਹ ਆ ਸਕੇ ਔਰ ਚੰਗੇ ਕਿਰਦਾਰ ਦੇ ਲੋਕ ਨੇ ਜਿਹੜੇ ਉਹਨਾਂ ਨੂੰ ਅੱਗੇ ਲਿਆ ਕੇ ਲੋਕ ਸੇਵਾ, ਸਮਾਜ ਸੇਵਾ ਦੇ ਕੰਮ ਹੈ ਜਿਹੜਾ ਉਹ ਲਾਇਆ ਜਾ ਸਕੇ। ਔਰ ਇਸ ਇਹਨਾਂ ਸਕਰੀਨਿੰਗ ਕਮੇਟੀਆਂ ਦੇ ਵਿੱਚ ਜਿੱਥੇ ਸਾਡੇ ਐਮਪੀ, ਐਮਐਲਏ, ਮੰਤਰੀ ਸਾਹਿਬਾਨ ਔਰ ਸਾਰੇ ਸਾਰੇ ਆਰਗੇਨਾਈਜੇਸ਼ਨ ਦੇ ਅਹੁਦੇਦਾਰਾਂ ਨੇ ਪਾਰਟੀਸਪੇਟ ਕੀਤਾ, ਬੜੀ ਮੇਰੇ ਕਹਿਣ ਦਾ ਮਤਲਬ ਕਿ ਬੜੇ ਐਕਸਟੈਂਸਿਵ ਗਰਾਊਂਡ ਲੈਵਲ ਤੱਕ ਜਾ ਕੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਇੱਕ ਚਾਰ ਪੰਜ ਦਿਨਾਂ ਦੀ ਵਿੰਡੋ ਦੇ ਵਿੱਚ ਇਹ ਸਾਰੇ ਪ੍ਰੋਸੈਸ ਨੂੰ ਪੂਰਾ ਕੀਤਾ ਜਾਵੇ। ਤੇ ਅੱਜ ਉਸ ਚੀਜ਼ ਦਾ ਮੈਨੂੰ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਨੌ ਸੌ ਸਤੱਤਰ ਵਾਰਡਾਂ ਦੇ ਲਈ ਤਕਰੀਬਨ ਪੰਜ ਹਜ਼ਾਰ ਤੋਂ ਵੀ ਵੱਧ ਲੋਕਾਂ ਨੇ ਸਾਡੇ ਕੋਲ ਐਪਲੀਕੇਸ਼ਨ ਦਿੱਤੀਆਂ ਤੇ ਅਸੀਂ ਆਪਦੇ ਵੱਲੋਂ ਕੋਸ਼ਿਸ਼ ਕੀਤੀ ਕਿ ਜੋ ਬੈਸਟ ਪੋਸੀਬਲ ਕੈਂਡੀਡੇਟਸ ਨੇ ਜਿਹੜੇ ਉਹਨਾਂ ਨੂੰ ਚੁਣ ਕੇ ਮੈਦਾਨ ਦੇ ਵਿੱਚ ਉਤਾਰਿਆ ਜਾਵੇ। ਲੁਧਿਆਣਾ ਕਿਉਂਕਿ ਇਹਨਾਂ ਸਾਰੀ ਦੇ ਸਾਰੀਆਂ ਛਿਆਲੀ ਸ਼ਹਿਰਾਂ ਜਿੱਥੇ ਕਿ ਚੋਣਾਂ ਹੋ ਰਹੀਆਂ ਨੇ, ਉਹਨਾਂ ਸਾਰਿਆਂ ਦੇ ਵਿੱਚੋਂ ਸਭ ਤੋਂ ਵੱਡੀ ਕਾਰਪੋਰੇਸ਼ਨ ਹੈ, ਪਚਾਨਵੇਂ ਵਾਰਡਸ ਨੇ ਇੱਥੇ, ਇੰਡਸਟਰੀਅਲ ਹੱਬ ਹੈ ਔਰ ਪੰਜਾਬ ਦੀ ਦਾ ਦਿਲ ਹੈ ਲੁਧਿਆਣਾ। ਸੋ ਉਸ ਕਰਕੇ ਇਹ ਕਾਰਪੋਰੇਸ਼ਨ ਹੈ ਜਿਹੜੀ ਉਹ ਹਰ ਪੱਖੋਂ ਬਹੁਤ ਇੰਪੋਰਟੈਂਟ ਬਣ ਜਾਂਦੀ ਹੈ, ਸਿਰਫ ਆਮ ਆਦਮੀ ਪਾਰਟੀ ਦੇ ਲਈ ਨਹੀਂ, ਸਰਕਾਰ ਲਈ ਔਰ ਸਮੁੱਚੇ ਪੰਜਾਬ ਦੇ ਲਈ ਵੀ। ਸੋ ਅੱਜ ਕਿਉਂਕਿ ਇੰਡਸਟਰੀ ਦਾ ਹੱਬ ਹੈ ਔਰ ਸਭ ਤੋਂ ਵੱਡੀ ਕਾਰਪੋਰੇਸ਼ਨ ਹੈ, ਅਸੀਂ ਪੰਜ ਗਰੰਟੀਆਂ, ਕਿਉਂਕਿ ਆਮ ਆਦਮੀ ਪਾਰਟੀ ਕੇਜਰੀਵਾਲ ਸਾਹਿਬ ਔਰ ਮਾਨ ਸਾਹਿਬ ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਕੰਮ ਦੇ ਨੂੰ ਫੋਕਸਡ ਅਸੀਂ ਗੱਲ ਕਰਦੇ ਹਾਂ, ਕੈਂਪੇਨ ਕਰਦੇ ਹਾਂ। ਅਸੀਂ ਗਰਾਊਂਡ ਤੋਂ ਪੁੱਛ ਕੇ ਪੰਜ ਗਰੰਟੀਆਂ ਨੇ ਜਿਹੜੀਆਂ ਅੱਜ ਉਹ ਲੁਧਿਆਣਾ ਦੇ ਲਈ ਜਾਰੀ ਕਰਨ ਜਾ ਰਹੇ ਹਾਂ ਕਿ ਜੇ ਲੁਧਿਆਣਾ ਦੇ ਪਚਾਨਵੇਂ ਵਾਰਡਾਂ ਦੇ ਜੋ ਲੋਕ ਨੇ, ਵਸਿੰਦੇ ਨੇ, ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾ ਦੇਣਗੇ ਜਦੋਂ ਇੱਕੀ ਤਾਰੀਖ ਨੂੰ ਔਰ ਸਾਡੀ ਬਹੁਮਤ ਦੇ ਨਾਲ ਮੇਅਰ ਬਣ ਜਾਏਗਾ, ਜਿਸ ਦਿਨ ਲੁਧਿਆਣਾ ਇੰਸਟਾਲ ਆਮ ਆਦਮੀ ਪਾਰਟੀ ਦੇ ਮੇਅਰ ਨੂੰ ਕਰ ਦੇਗਾ, ਉਸ ਦਿਨ ਤੋਂ ਹੀ ਇਹਨਾਂ ਪੰਜੇ ਗਰੰਟੀਜ਼ ਦੇ ਉੱਪਰ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਜਾਏਗਾ ਔਰ ਸਾਰੇ ਦੇ ਸਾਰੇ ਵਰਗਾਂ ਨੂੰ, ਹਰ ਸੈਕਸ਼ਨ ਨੂੰ, ਹਰ ਪ੍ਰੋਬਲਮ ਨੂੰ ਅਸੀਂ ਇਹਦੇ ਵਿੱਚ ਐਡਰੈਸ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਹੈ। ਸੋ ਸਾਥੀਓ, ਸਭ ਤੋਂ ਪਹਿਲਾ ਔਰ ਵੱਡਾ ਮਸਲਾ ਜਿਹੜਾ ਉਹ ਲੁਧਿਆਣਾ ਦੇ ਵਿੱਚ ਬੁੱਢੇ ਦਰਿਆ ਦਾ ਹੈ। ਬੁੱਢੇ ਦਰਿਆ ਜੋ ਕਿ ਦਰਿਆ ਤੋਂ ਨਾਲਾ ਬਣ ਚੁੱਕਿਆ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੀ ਅਣਗਹਿਲੀਆਂ ਔਰ ਨਲਾਇਕੀਆਂ ਦੀ ਵਜ੍ਹਾ ਕਰਕੇ, ਉਹਨੂੰ ਉਹਦੀ ਮੁੜ ਜੋ ਸੁਰਜੀਤੀ ਦੇ ਲਈ, ਉਹਦੀ ਮੁੜ ਸ਼ਾਨ ਦੀ ਬਹਾਲੀ ਦੇ ਲਈ ਵੱਡੇ ਪੱਧਰ ਦੇ ਉੱਪਰ ਕੰਮ ਜਿੱਥੇ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ ਪਿਛਲੇ ਢਾਈ ਸਾਲਾਂ ਤੋਂ, ਉੱਥੇ ਕਿਉਂਕਿ ਕਾਰਪੋਰੇਸ਼ਨ ਮੁੱਢ ਹੁੰਦਾ, ਸੈਲਫ ਗਵਰਨਮੈਂਟ ਹੁੰਦੀ ਹੈ ਕਾਰਪੋਰੇਸ਼ਨ, ਸੋ ਉਹਦੇ ਵੱਲੋਂ ਵੀ ਪ੍ਰਯਾਸ ਨੇ ਜਿਹੜੇ ਉਹ ਕੀਤੇ ਜਾਣਗੇ। ਔਰ ਉਹਦੇ 'ਚ ਇੱਕ multi layered, multi cornered ਤਿੰਨ ਸੌ ਸੱਠ ਡਿਗਰੀਜ਼ ਪਲਾਨ ਹੈ ਜਿਹੜਾ, ਉਹਦੇ ਉੱਪਰ ਕੰਮ ਹੈ ਜਿਹੜਾ ਆਲਰੇਡੀ ਸਰਕਾਰ ਦੇ ਵਿੱਚ ਚੱਲ ਰਿਹਾ ਹੈ, ਪਰ ਉਹ ਸੰਭਵ ਸਾਰਾ ਕੁਝ ਉਦੋਂ ਹੋ ਸਕੂਗਾ ਜਦੋਂ ਕਾਰਪੋਰੇਸ਼ਨ ਦੇ ਵਿੱਚ ਮੇਅਰ ਔਰ ਬਹੁਮਤ ਜਿਹੜਾ ਆਮ ਆਦਮੀ ਪਾਰਟੀ ਦਾ ਹੋਊਗਾ, ਕਿਉਂਕਿ ਇਨ ਲਾਈਨ ਹੈ ਜਿਹੜੀ ਉਹ ਪੂਰੀ ਦੀ ਪੂਰੀ ਲੀਡਰਸ਼ਿਪ ਹੋਏਗੀ ਔਰ ਉਹਦੇ ਨਾਲ ਕੰਮ ਦੀ ਸਪੀਡ ਹੈ ਜਿਹੜੀ ਉਹ ਹੋਰ ਹੋ ਸਕੇਗੀ। ਔਰ ਇਹਦੇ ਨਾਲ ਨਾਲ ਬੁੱਢੇ ਦਰਿਆ ਦੇ ਨਾਲ ਨਾਲ ਉਹਦੇ ਜਿਹੜੇ ਕਿਨਾਰਿਆਂ ਤੇ ਨੇ ਜਿਹੜੀ ਸੜਕ ਹੈ ਉਹ ਬਣਾਈ ਜਾਏਗੀ। ਤੁਸੀਂ ਦੇਖਿਆ ਹੋਵੇਗਾ ਪਿਛਲੇ ਤਕਰੀਬਨ ਡੇਢ ਦੋ ਸਾਲ ਤੋਂ ਚਾਰੇ ਹਲਕਿਆਂ ਦੇ ਵਿੱਚ, ਪੱਪੀ ਜੀ ਦੇ ਵੀ, ਬੱਗਾ ਜੀ ਦੇ, ਭੋਲਾ ਜੀ ਦੇ, ਸਾਰੇ ਹਲਕਿਆਂ ਦੇ ਵਿੱਚ ਸੜਕਾਂ ਬਣਾਉਣ ਦਾ ਕੰਮ ਹੈ ਜਿਹੜਾ ਉਹ ਚੱਲ ਰਿਹਾ, ਪਰ ਉਹਨੂੰ ਹੋਰ ਸਪੀਡ ਅਪ ਕਰਕੇ ਸੌ ਪਰਸੈਂਟ ਕੰਪਲੀਟ ਹੈ ਜਿਹੜਾ ਉਹ ਦੋਨੋਂ ਪਾਸੇ ਕੀਤਾ ਜਾਏਗਾ। ਇਹ ਇਹ ਸਾਡੀ ਗਾਰੰਟੀ ਹੈ। ਔਰ ਇਹਦੇ ਨਾਲ ਟ੍ਰੈਫਿਕ ਦੀ ਜੋ ਮੇਜਰ ਸਮੱਸਿਆ ਹੈ ਉਹ ਲੁਧਿਆਣੇ ਸ਼ਹਿਰ ਦੀ ਕਾਫੀ ਹੱਦ ਤੱਕ ਹੈ ਜਿਹੜੀ ਉਹ ਹੱਲ ਹੋ ਜਾਏਗੀ।